ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਵੀਡੀਓ ਵਿੱਚ ਸਾਖੀ ਸੁਣਾਈ ਸੀ ਕਿ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਦੇ ਦੂਜੇ ਪੁੱਤਰ ਭਾਈ ਦਾਤੂ ਨੇ ਗੁਰੂ ਅਮਰਦਾਸ ਜੀ ਦਾ ਵਿਰੋਧ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਗੁੱਸੇ ਵਿੱਚ ਲੱਤ ਮਾਰੀ। ਇਸ ਘਟਨਾ ਤੋਂ ਬਾਅਦ ਦਾਤੂ ਨੂੰ ਕਿਸੇ ਨੇ ਮੂੰਹ ਨਹੀਂ ਲਾਇਆ ਤੇ ਅਖੀਰ ਉਹ ਵਾਪਸ ਖਡੂਰ ਸਾਹਿਬ ਚਲਾ ਗਿਆ। ਗੁਰੂ ਅਮਰਦਾਸ ਜੀ ਇਸ ਤੋਂ ਬਾਅਦ ਅਲੋਪ ਹੋ ਗਏ ਸਨ। ਸਿੱਖ ਸੰਗਤ ਉਹਨਾਂ ਦੀ ਭਾਲ ਕਰ ਰਹੀ ਸੀ, ਪਰ ਕੁਝ ਪਤਾ ਨਹੀਂ ਸੀ ਲੱਗ ਰਿਹਾ ਕਿ ਗੁਰੂ ਜੀ ਕਿੱਧਰ ਗਏ ਹਨ। ਆਖਰ ਸੰਗਤ ਨੇ ਬਾਬਾ ਬੁੱਢਾ ਜੀ ਕੋਲ ਬੇਨਤੀ ਕੀਤੀ ਕਿ ਆਪ ਨੂੰ ਗੁਰੂ ਨਾਨਕ ਦੇਵ ਜੀ ਦਾ ਵਰ ਪ੍ਰਾਪਤ ਹੈ ਕਿ ਤੈਥੋਂ ਓਹਲੇ ਨਾ ਹੋਸਾਂ, ਸੋ ਆਪ ਹੀ ਕਿਰਪਾ ਕਰੋ ਤੇ ਦੱਸੋ ਕਿ ਗੁਰੂ ਸਾਹਿਬ ਕਿੱਥੇ ਹਨ। ਸਾਰੀ ਸੰਗਤ ਦਰਸ਼ਨਾਂ ਨੂੰ ਵਿਆਕੁਲ ਹੋ ਰਹੀ ਹੈ। ਬਾਬਾ ਬੁੱਢਾ ਜੀ ਨੇ ਸੰਗਤ ਦੀ ਬੇਨਤੀ ਸੁਣ ਕੇ ਅੱਖਾਂ ਬੰਦ ਕਰ ਲਈਆਂ, ਧਿਆਨ ਵਿੱਚ ਜੁੜ ਗਏ। ਕੁਝ ਦੇਰ ਪਿੱਛੋਂ ਅੱਖਾਂ ਖੋਲ੍ਹੀਆਂ ਤੇ ਸੰਗਤ ਨੂੰ ਕਿਹਾ, ਚਲੋ ਗੋਇੰਦਵਾਲ ਸਾਹਿਬ ਚੱਲੀਏ। ਇਸ ਤਰ੍ਹਾਂ ਸੰਗਤ ਨੂੰ ਨਾਲ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਆ ਗਏ। ਇੱਥੇ ਪੁੱਜ ਕੇ ਬਾਬਾ ਬੁੱਢਾ ਜੀ ਨੇ ਵੇਖਿਆ ਕਿ ਗੁਰੂ ਅਮਰਦਾਸ ਜੀ ਜਿਸ ਘੋੜੀ ਤੇ ਸਵਾਰੀ ਕਰਿਆ ਕਰਦੇ ਸਨ, ਉਹ ਉੱਥੇ ਹੀ ਬੱਝੀ ਖੜ੍ਹੀ ਹੈ। ਸੋ ਉਹਨਾਂ ਨੇ ਆਪ ਕੋਈ ਵਡਿਆਈ ਨਾ ਲੈਂਦੇ ਹੋਏ ਸੰਗਤ ਨੂੰ ਕਿਹਾ ਕਿ ਇਹ ਘੋੜੀ ਗੁਰੂ ਸਾਹਿਬ ਜੀ ਤੱਕ ਸਾਨੂੰ ਪਹੁੰਚਾਏਗੀ। ਇਸ ਨੂੰ ਅੰਤਰਾਤਮੇ ਗੁਰੂ ਜੀ ਬਾਰੇ ਪਤਾ ਹੈ ਕਿ ਉਹ ਕਿੱਥੇ ਹਨ। ਸੋ ਅਰਦਾਸਾਂ ਸੋਧ ਕੇ ਘੋੜੀ ਨੂੰ ਤਿਆਰ ਕਰਕੇ ਖੁੱਲ੍ਹਾ ਛੱਡ ਦਿੱਤਾ, ਤਾਂ ਜੋ ਇਹ ਜਿੱਧਰ ਵੀ ਜਾਏ ਤਾਂ ਸੰਗਤ ਉਹਦੇ ਪਿੱਛੇ ਪਿੱਛੇ ਜਾਏਗੀ। ਸੰਗਤ ਘੋੜੀ ਦੇ ਪਿੱਛੇ ਸ਼ਬਦ ਕੀਰਤਨ ਕਰਦੀ ਤੁਰੀ ਜਾ ਰਹੀ ਸੀ। ਘੋੜੀ ਤੁਰਦੀ ਤੁਰਦੀ ਪਿੰਡ ਬਾਸਰਕੇ ਪੁੱਜ ਗਈ। ਉੱਥੇ ਪਿੰਡ ਤੋਂ ਬਾਹਰ ਇੱਕ ਮਕਾਨ ਦੇ ਅੱਗੇ ਰੁਕ ਗਈ। ਘੋੜੀ ਹੋਰ ਅੱਗੇ ਨਹੀਂ ਗਈ। ਸੰਗਤ ਨੇ ਵੇਖਿਆ, ਘਰ ਦੇ ਬੂਹੇ ਬੰਦ ਸਨ, ਕੋਈ ਹਲਚਲ ਨਹੀਂ ਸੀ। ਬਾਬਾ ਬੁੱਢਾ ਜੀ ਨੇ ਉਸ ਘਰ ਦੀ ਪਰਕਰਮਾ ਕੀਤੀ ਤਾਂ ਦੂਜੇ ਪਾਸੇ ਇੱਕ ਬੰਦ ਦਰਵਾਜ਼ੇ ਦੇ ਬਾਹਰ ਲਿਖਿਆ ਹੋਇਆ ਸੀ ਕਿ ਜੇ ਕੋਈ ਇੱਥੇ ਆ ਕੇ ਬੂਹਾ ਖੋਲ੍ਹੇਗਾ, ਉਹ ਸਾਡਾ ਸਿੱਖ ਨਹੀਂ ਹੋਵੇਗਾ। ਇਹ ਪੜ੍ਹ ਕੇ ਸੰਗਤ ਨਿਰਾਸ਼ ਹੋ ਗਈ ਕਿ ਹੁਣ ਕੀ ਕਰੀਏ, ਗੁਰੂ ਸਾਹਿਬ ਜੀ ਤਾਂ ਲੱਭ ਗਏ ਹਨ, ਪਰ ਇੱਕ ਐਸਾ ਹੁਕਮ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਦੇ। ਸੰਗਤ ਉਦਾਸ ਸੀ। ਬਾਬਾ ਬੁੱਢਾ ਸਾਹਿਬ ਜੀ ਨੇ ਸੰਗਤ ਦੀ ਉਦਾਸੀ ਵੇਖੀ ਤੇ ਕਿਹਾ, ਨਿਰਾਸ਼ ਨਾ ਹੋਵੋ, ਗੁਰੂ ਪਿਤਾ ਬਖਸ਼ੰਦ ਹਨ।
ਉਹਨਾਂ ਦਾ ਹੁਕਮ ਹੈ ਕਿ ਬੂਹਾ ਨਹੀਂ ਖੋਲ੍ਹਣਾ ਜਾਂ ਤੋੜਨਾ, ਪਰ ਇਹ ਤਾਂ ਗੁਰੂ ਪਿਤਾ ਨੇ ਨਹੀਂ ਕਿਹਾ ਕਿ ਅਸੀਂ ਕੰਧ ਨਹੀਂ ਭੰਨ ਸਕਦੇ। ਮੈਂ ਤਾਂ ਕੰਧ ਨੂੰ ਸੰਨ੍ਹ ਲਾਵਾਂਗਾ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੇ ਹੁਕਮ ਦੀ ਪਾਲਣਾ ਵੀ ਹੋ ਜਾਏਗੀ ਤੇ ਕਾਰਜ ਵੀ ਸਫਲ ਹੋ ਜਾਏਗਾ। ਇਸ ਤਰ੍ਹਾਂ ਕਹਿ ਕੇ ਬਾਬਾ ਬੁੱਢਾ ਜੀ ਨੇ ਇੱਕ ਲੋਹੇ ਦੇ ਔਜ਼ਾਰ ਨਾਲ ਕੰਧ ਵਿੱਚ ਸੰਨ੍ਹ ਲਾ ਦਿੱਤੀ, ਇੱਕ ਇੱਟ ਖਿੱਚੀ। ਇਸ ਤਰ੍ਹਾਂ ਇੱਕ ਬਾਂਹ ਜਿੰਨਾ ਲੰਮਾ ਤੇ 1.5 ਹੱਥ ਚੌੜਾ ਪਾੜ ਬਣ ਗਿਆ। ਤਾਂ ਗੁਰੂ ਕੇ ਸਿੱਖ ਗੁਰਮੁਖ ਪਿਆਰੇ ਬਾਬਾ ਬੁੱਢਾ ਸਾਹਿਬ ਜੀ ਉਸ ਪਾੜ ਵਿੱਚੋਂ ਸਭ ਤੋਂ ਪਹਿਲੋਂ ਅੰਦਰ ਲੰਘ ਗਏ ਤੇ ਮਗਰ ਸਾਰੀ ਸੰਗਤ ਉਸੇ ਤਰ੍ਹਾਂ ਪਾੜ ਵਿੱਚੋਂ ਲੰਘ ਗਈ। ਅੱਗੇ ਧੰਨ ਗੁਰੂ ਅਮਰਦਾਸ ਸਾਹਿਬ ਜੀ ਸਮਾਧੀ ਲੀਨ ਬੈਠੇ ਸਨ। ਬਾਬਾ ਬੁੱਢਾ ਜੀ ਨੇ ਚਰਨਾਂ ਕਮਲਾਂ ਤੇ ਨਮਸਕਾਰ ਕੀਤੀ। ਗੁਰੂ ਸਾਹਿਬ ਜੀ ਨੇ ਨੈਣ ਖੋਲ੍ਹੇ ਤੇ ਪਿਆਰੇ ਸਿੱਖ ਬਾਬਾ ਬੁੱਢਾ ਜੀ ਵੱਲ ਵੇਖ ਕੇ ਥੋੜ੍ਹਾ ਜਿਹਾ ਮੁਸਕਰਾਏ। ਬਾਬਾ ਬੁੱਢਾ ਜੀ ਚਰਨਾਂ ਨੂੰ ਲਿਪਟ ਗਏ ਤੇ ਕਿਹਾ, ਦਾਤਾ, ਖਿਮਾ, ਖਿਮਾ, ਖਿਮਾ ਕਰੋ। ਮੈਂ ਸੰਗਤਾਂ ਦਾ ਦੁੱਖ ਨਹੀਂ ਵੇਖ ਸਕਿਆ ਤੇ ਤਾਂ ਹੀ ਇਹ ਭੁੱਲ ਕੀਤੀ ਹੈ, ਪਰ ਆਪ ਜੀ ਦੀ ਆਗਿਆ ਮੈਂ ਭੰਗ ਨਹੀਂ ਕੀਤੀ, ਦਰਵਾਜ਼ਾ ਨਹੀਂ ਖੋਲ੍ਹਿਆ, ਸਗੋਂ ਕੰਧ ਨੂੰ ਸੰਨ੍ਹ ਲਾਈ ਹੈ। ਆਪ ਬਖਸ਼ਣਹਾਰ ਹੋ, ਬਖਸ਼ ਲਓ। ਸੰਗਤ ਨੇ ਵੀ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਿਆ ਤੇ ਪ੍ਰਸੰਨ ਹੋ ਗਈ। ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਵਰ ਦਿੱਤਾ ਕਿ ਤੁਸੀਂ ਸਿੱਖੀ ਦੇ ਜਹਾਜ਼ ਹੋ, ਤੁਸੀਂ ਭਵਜਲ ਤੋਂ ਤਾਰਨਹਾਰ ਹੋ। ਇਸ ਸੰਨ੍ਹ ਵਿੱਚੋਂ ਜੋ ਵੀ ਲੰਘੇਗਾ, ਉਹ ਭਵਜਲ ਤੋਂ ਪਾਰ ਹੋ ਜਾਏਗਾ। ਫਿਰ ਸਾਰੀ ਸੰਗਤ ਨੇ ਗੁਰੂ ਜੀ ਨੂੰ ਗੋਇੰਦਵਾਲ ਸਾਹਿਬ ਚੱਲਣ ਦੀ ਬੇਨਤੀ ਕੀਤੀ। ਇਸ ਤਰ੍ਹਾਂ ਗੁਰੂ ਜੀ ਆਪਣੀ ਘੋੜੀ ਤੇ ਬਹਿ ਕੇ ਗੋਇੰਦਵਾਲ ਸਾਹਿਬ ਪੁੱਜ ਗਏ। ਪਿੰਡ ਬਾਸਰਕੇ ਵਿਖੇ ਗੁਰਦੁਆਰਾ ਸੰਨ ਸਾਹਿਬ ਸੁਸ਼ੋਭਿਤ ਹੈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।